ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਆ ਤੁਹਾਡਾ ਨਵੇਂ Vlog ਦੇ ਵਿੱਚ। ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਅੱਜ ਹੈਗੇ ਆ ਸਾਉਣ ਮਹੀਨੇ ਦੀ ਸੰਗਰਾਂਦ ਸੀਗੀ, ਸੰਗਰਾਂਦ ਦੇ ਦਿਹਾੜੇ ਸੀਗੇ ਤੇ ਅਸੀਂ ਫ੍ਰੀ ਸੀ ਤੇ ਸੋਚਿਆ ਵੀ ਕੋਈ ਸੇਵਾ ਦਾ ਕੰਮ ਕੀਤਾ ਜਾਵੇ ਸੰਗਰਾਂਦ ਵਾਲੇ ਦਿਨ। ਤੇ ਆਹ ਥੋੜ੍ਹਾ ਜਿਹਾ ਕਰਨ ਵਾਲਾ ਸੀਗਾ। ਅੰਮਾ ਮਾਈ ਦੀ ਜਗ੍ਹਾ ਜੀ ਇਹ ਸਾਡੇ ਪਿੰਡ ਦੀ। ਤੇ ਥੋੜ੍ਹੀ ਜਿਹੀ ਇੱਥੇ ਨਾ ਜੋਤ ਸੀ ਜਿਹੜੀ ਅੰਦਰ ਪਈ ਸੀਗੀ ਪਹਿਲਾਂ, ਆਹ ਨਹੀਂ ਬਣੀ ਸੀਗੀ ਜੋਤ ਰੱਖਣ ਵਾਲੀ, ਇਸੇ ਕਰਕੇ ਕਾਲਸ ਤੇ ਧੂੰਆਂ ਜ਼ਿਆਦਾ ਜੰਮਿਆ ਵਾ ਸੀਗਾ। ਉਹ ਜਿਵੇਂ ਪੱਥਰ ਦੇ ਉਹ ਉੱਥੇ ਜੰਮਿਆ ਹੋਇਆ ਇੱਥੇ, ਤੇ ਇੱਥੇ ਲੱਗੀ ਵੀ ਸੀਗੀ ਜੋਤ, ਇੱਥੇ ਰੱਖੀ ਵੀ ਸੀ ਤੇ ਉਹ ਤਾਂ ਆਹ ਸਾਰੀ ਕਾਲਸ ਵੀ ਦੇਖੋ ਕਿੰਨਾ ਡਿਫਰੈਂਟ ਆ, ਕਿੰਨਾ ਫਰਕ ਆ। ਇਹ ਅੱਜ ਸਾਫ਼ ਕਰਦੇ ਆ। ਇੱਕ ਤਾਂ ਸਾਉਣ ਮਹੀਨੇ ਦੇ ਦਿਹਾੜੇ ਤੇ ਇੱਕ ਵਿਹਲੇ ਸੀਗੇ ਤੇ ਚੰਗਾ ਕੰਮ ਕੀਤਾ ਜਾਵੇ, ਰੱਬ ਕਰੇ ਕਿਰਪਾ।
ਲੋ ਜੀ, ਆ ਬਾਲਟੀਆਂ ਲਿਆਂਦੀਆਂ ਦੋ, ਇੱਕ ਬਾਲਟੀ ਅੰਦਰ ਪਈ ਸੀ, ਦੋ ਬਾਲਟੀਆਂ ਲਿਆਂਦੀਆਂ। ਇਹਨਾਂ 'ਚ ਪਾਣੀ ਪਾ ਕੇ ਤਾਂ ਕਾਲਸ ਲਾਵਾਂਗੇ। ਕਾਲਸ ਬਹੁਤ ਜੰਮੀ ਵੀ ਆ। ਦੋ ਬਾਲਟੀਆਂ ਲਿਆਂਦੀਆਂ, ਇੱਕ ਬਾਲਟੀ ਅੰਦਰ ਪਈ ਆ। ਲੋ ਕੁਰਸੀਆਂ ਆਪਾਂ ਬਾਹਰ ਰੱਖਤੀਆਂ, ਸਮਾਨ ਕੱਢੀ ਜਾਂਦੇ ਬਾਹਰ। ਤੇ ਆਵੇ ਹਾਂ, ਆਹ ਦਾਗ ਜਿਵੇਂ ਆਵੇ, ਆਹ ਦਾਗ ਲਾਉਣੇ,
ਐਂ ਵੀ ਲਈ ਜਾਂਦੇ ਆ ਤੇ ਸਰਫ ਨਾਲ ਹੋਰ ਵੀ ਸੌਖੇ ਰਹਿਣੇ।
ਸਰਫ ਨਾਲ ਲਾਉਣੇ ਆ ਸਾਰੇ। ਇਹ ਸਾਰੇ ਤੇ ਆ, ਆ ਇੱਥੋਂ ਲੈ ਕੇ ਸਾਰੇ ਆ ਤਾਂ ਵੀ ਸਾਰੇ ਕਿਤੇ ਆ। ਉਹ ਵੀ ਉੱਧਰ ਵੀ, ਇੱਧਰ ਤਾਂ ਬਾਹਲਾ।
ਇੱਧਰ ਤਾਂ ਜਮੇ ਬੁਰਾ ਹਾਲ ਆ।
ਹਾਂ, ਇੱਧਰ ਕਿਉਂਕਿ ਇੱਥੇ ਜੋਤ ਰੱਖੀ ਸੀ ਨਾ, ਇੱਥੇ ਜਿਹੜੀ ਜੋਤ ਜਗਦੀ ਉਹ ਧੂੰਆਂ ਸਾਰੀ ਕਾਲਸ ਉੱਤੇ ਲੱਗੀ ਪਈ ਹੈ।
ਇੱਧਰ ਵੇਖ ਕਿੰਨਾ ਫਰਕ ਆ, ਅੱਧਾ ਤਾਂ।
ਹਾਂ, ਇੱਧਰ ਫਰਕ ਵੀ।
ਹਾਂ, ਆਹ ਦੋ ਇੱਥੇ ਆ।
Surf Excel easy wash.
ਤੇਜ਼ ਹੀ ਰੱਖੀ ਕੰਮ ਥੋੜਾ ਜਿਹਾ।
ਮੈਂ ਨਾ ਫਲ ਤੇਜ਼ ਕਰਾਂ ਗੱਲ ਕਿਹੜੀ
ਹੋਰ ਪਾਲਾ ਪਾਣੀ ਪਾ ਲਾਂਗੇ ਚਲੋ।
ਬਾਹਲਾ ਤੇਜ਼ ਹੋ ਗਿਆ ਤਾਂ ਬਠਿੰਡੇ ਉੱਠ ਗਈ, ਇੰਨੀ ਤੇਜ਼ ਹੋ ਗਈ। ਪਾਣੀ ਥੋੜਾ ਹੋਰ ਲੈ ਬਈ। ਉਹ
ਇੱਧਰ ਜੋੜ ਨੂੰ ਨਾ ਹੱਥ ਪਾ ਲਈ, ਜਮਾ ਨੇੜੇ ਕਰੀ ਖੜਾ। ਇੰਨਾ ਚ ਨਾ ਲਾ ਲਈ ਹੱਥ ਮੇਰਾ ਬਾਈ ਕਿਤੇ।
ਉਧਰ ਗਰਮੀ ਆ
ਹਾਂ
ਨਾ, ਲੈਟ ਜਾਣੀ ਆ ਹੁਣ। ਉਦੋਂ ਜਦੋਂ ਲੋੜ ਹੁੰਦੀ ਉਦੋਂ ਜਾ ਵੜਦੀ ਹੈ, ਨਹੀਂ ਲੋੜ ਹੁੰਦੀ ਉਦੋਂ ਜਾਣੀ ਵੀ ਨਹੀਂ।
ਰਵੀ, ਹੱਥ ਧੋ ਕੇ ਨਾ ਚੁੱਲ੍ਹੇ ਬਾਹਰ ਕਰ ਦੇ ਮਾਈ ਦੇ, ਨਹੀਂ ਭੇਜੇ ਜਾਣੇ ਤਾਂ ਉਹ ਤੋਂ ਪਾਣੀ ਪੂਣੀ
ਬਣਾ ਕੇ ਨਹੀਂ ਗਈ ਪੌੜੀ
ਘੋੜੀ ਘੋੜੀ ਲੈ ਕੇ ਆਉਂਦੇ ਮੁੰਡੇ ਤੇ ਉਹ ਚੁੱਲ੍ਹੇ ਬਾਹਰ ਕਰ ਦੇਗਾ, ਫੋਟੋ ਵੀ ਕਰ ਦਾਂਗੇ, ਭਿੱਜੇ ਨਾ।
ਇਹ ਕਿੱਥੇ ਰੱਖੇ?
ਇੱਥੇ ਰੱਖ ਦੇ।
ਇੱਥੇ ਰੱਖ ਦਿੰਦੇ।
ਹਾਂ, ਥੋੜੇ ਨਾਲ ਨੂੰ ਕਰਕੇ ਬਚਾ ਕੇ ਅੱਗੜ ਪਿੱਛੇ ਰੱਖ ਦੇ, ਅੱਖ ਗਾਂਹ ਰੱਖ ਦੇ ਵੀਰੇ। ਆਇਆ ਰਵੀ, ਗਲਾਸ ਜਿਹਾ ਉੱਥੇ ਰਹਿ ਗਿਆ, ਵੀ ਰੱਖੀ। ਫੋਟੋਆਂ ਵੀ ਕੱਢ ਲਓ ਬਾਹਰ ਸਾਰੀਆਂ।
ਵਾਹ ਬਾਬਾ। ਇੱਕ ਨਾ ਜੀ 5 ਫੁੱਟੀ ਘੋੜੀ ਘਰੋਂ ਚੱਕ ਲਿਆਉਂਦੇ ਆ, ਹੈਗੀਆਂ ਆਪਣੇ ਘਰੇ ਲਾਉਣ ਵਾਲੀਆਂ, ਤੇ ਇੱਕ ਵੱਡੀ ਘੋੜੀ ਛੱਡ ਕੇ ਜਾਂਦੇ ਆ। ਇੱਧਰ ਵੀ ਸਫਾਈ ਚੱਲੀ ਜਾਂਦੀ ਆ ਪਿੰਡ ਦੀ, ਮੁੰਡੇ ਕਰੀ ਜਾਂਦੇ ਆ। ਤੇ ਹਾਂ ਸ਼ੂਟਰ ਪਗਾ ਖੜ ਗਿਆ ਮੋਟਰਸਾਈਕਲ ਲੈ, ਟਰੈਕਟਰ ਧੱਕਣ ਨੂੰ ਫਿਰਦਾ। ਲੈ ਲੈ ਲੈ, ਮਗਰੋਂ ਲਿਆ ਮੇਰਾ ਬਾਈ, ਜਾ ਯਾਰ, ਜਾਣ ਦੇ ਤੀਜਾ ਲੋ ਲਾ ਕੇ। ਚੱਲ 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 ਚੱਲ।
ਲੋ ਜੀ, ਘੋੜੀ ਚੱਕ ਲਈ ਆਪਾਂ ਘਰੋਂ। ਇਹ 5 ਫੁੱਟੀ ਆ, ਉਹ ਜਿਹੜੀ ਦੂਜੀ ਹਜੇ ਫੜਾ ਕੇ ਜਾਣਗੇ ਉਹ ਵੱਡੀ ਹੋਊਗੀ।
ਮਾੜੀ ਘੋੜੀ ਨਹੀਂ ਵਾਸਤੇ, USA ਦਾ ਬ੍ਰਾਂਡ ਆ।
USA ਦਾ ਬ੍ਰਾਂਡ। ਅਮੇਜ਼ਿੰਗ। ਹਾਂ ਹਾਂ।
ਵੱਡੀ ਘੋੜੀ ਮੰਗਾਈ ਸੀਗੀ ਮੈਂਬਰਾਂ ਨੇ ਤੇ ਉਹ ਤਾਂ ਹਲੇ ਆਈ ਨਹੀਂ, ਅਸੀਂ ਨਿੱਕੀ ਲਿਆ ਕੇਰਾ।
ਕੰਮ ਵਗੈਰਾ ਚਾਲੂ ਕਰ ਦਾਂਗੇ।
ਹਾਂ ਆ ਬਈ, ਇੱਥੇ ਛੋਟੀ ਘੋੜੀ ਕੰਮ ਦੇ ਜੂਗੀ।
ਪੋਚਾ ਆਇਆ ਕਿੱਥੇ? ਪੋਚਾ ਆਇਆ।
ਇੱਧਰ ਸਾਡਾ ਪੂਰੀ ਸੇਵਾਦਾਰ ਲੱਗਿਆ ਪਿਆ।
ਇੱਕ ਮੋਰ ਕੱਪੜੇ ਬੰਨੇ, ਉਹ ਨਹੀਂ ਚੱਕ ਲਿਆ ਨਹੀਂ।
ਥੱਲੇ ਨਾ ਡੋਲ ਠੇਕੇਦਾਰਾ, ਪਾਣੀ, ਨਹੀਂ ਤਾਂ ਤਿਲਕਣ ਬਹੁਤ ਭੈੜੀ ਹੋ ਜੂਗੀ। ਸਰਫ ਵਾਲਾ ਪਾਣੀ ਨਾ ਡੋਲ। ਹਾਂ, ਐਂ ਬਣ ਚਾਲ ਨਹੀਂ ਤਾਂ ਆਹ ਪਾਣੀ ਡੋਲਦਾ ਬਾਈ ਜਿਵੇਂ ਸਰਫ ਵਾਲਾ ਥੋੜਾ ਜਿਹਾ ਪੋਚਾ ਜਿਹਾ ਮਾਰ ਦੇ, ਨਹੀਂ ਤਾਂ ਤਿਲਕਣ ਬਣ ਜਾਣੀ ਹੈ। ਅਖੀਰ ਤੇ ਧੋਵਾਂਗੇ ਫਰਸ਼ ਜਮਾ। ਪਹਿਲਾਂ ਤਿਲਕੀ ਜਾਂਦਾ ਰਹਿੰਦਾ, ਹੁਣ ਡਿੱਗ ਪਏ ਕੋਈ ਸੰਗਰਾਂਦ ਵਾਲੇ ਦਿਨ ਹੀ ਕਿਤੇ ਚੂਲਾ ਤੜਾ ਲੇ।
ਚੂਲਾ ਨਵਾਂ ਪਾਉਣਾ ਪੈ ਕਿਤੇ।
No, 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 no. ਪੱਖੇ ਦੀ ਹਾਲਤ, ਓ ਤੇਰਾ ਭਲਾ ਹੋ ਜੇ, ਜਮਾਂ ਜਾਲਿਆਂ ਨੂੰ ਡੱਟਣ ਵਾਂਗੂ ਦੀ ਆ। ਚੱਕਦੇ ਆ ਫਰਸ਼। ਰਵੀ, ਐਂ ਕਰ, ਮੈਨੂੰ ਫੜਾ ਦੇ ਥੋੜੀ ਜਿਹੀ ਸਰਫ ਪਾ ਕੇ ਪਾਣੀ ਸਰਫ ਵਾਲਾ, ਤੇ ਇੱਕ ਕੱਪੜਾ ਫੜਾ ਦੇ। ਉਹ ਤੌਲਗਾ ਫੜਾਈ ਖੁਰਦਰਾ, ਉਹ ਪੱਟੂ ਸਾਰਾ ਕੁਛ।
ਕੀ ਜਾਂਦੇ?
ਉਧਰ ਚਾਹ ਵੀ ਲੈ ਕੇ ਆ ਗਏ ਮੈਂਬਰ ਸਾਹਿਬ ਸਾਡੇ ਮਾਈ ਉਮਰਾਈ ਦੇ ਕਮੇਟੀ ਮੈਂਬਰ। ਇਧਰ ਪੂਰੀ ਸਰਫ ਹੀ ਪਾਈ ਆਉਂਦਾ ਜਮਾਂ ਹੱਥ ਪਾ।
ਬਹੁਤ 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 ਹੱਥ ਰਹਿ ਤੇ ਤੂੰ ਹੀ ਕਹੀ ਜਾਂਦਾ ਬਹੁਤ ਪਾ ਦੇ। ਲਓ ਜੀ, ਚਾਹ ਆ ਗਈ, ਹੁਣ ਚਾਹ ਪੀਨੇ ਆ।
ਲਓ ਵੀ ਆ ਪੋਚਾ ਲਾਦਾ ਥੱਲੇ, ਆਹ ਤਾਂ ਸਾਰੀ ਕਾਲਸ ਲਹਿ ਗਈ, ਸਾਈਡਾਂ ਤੋਂ ਵੀ ਲਾਈ ਜਾਂਦੇ, ਤਾਂ ਲਾਈ ਜਾਂਦਾ ਧਰਮਾ। ਉਹ ਇੰਨੀ ਬਹੁਤ ਫਰਕ ਪੈ ਗਿਆ, ਲੱਗਿਆ ਪਿਆ। ਬਹੁਤ ਔਖੀ ਲਹਿੰਦੀ ਹੈ, ਪਹਿਲਾਂ ਤੂੰ ਮਾਰਨੀ ਪੈਂਦੀ ਹੈ, ਫਿਰ ਸਾਫ਼ ਕੱਪੜਾ ਮਾਰਨਾ ਪੈਂਦਾ, ਫਿਰ ਪਾਣੀ ਮਾਰਨਾ ਪੈਂਦਾ, ਫੇਰ ਲਹਿੰਦੀ ਹੈ, ਕਿਉਂਕਿ ਇੱਥੇ ਜੰਮਿਆ ਵਾ ਨਾ ਧੂੰਆਂ। ਆਹ ਤਾਂ ਲਹਿ ਜਾਵੇ, ਇੱਥੇ ਪੋਚਾ ਮਾਰਤਾ ਸਾਰੇ। ਉਹ ਹੁਣ ਉੱਧਰ ਮਾਰਦਾ ਪੋਚਾ, ਉੱਧਰ ਵੀ ਮਾਰਨਾ, ਉਹ ਸਾਰੇ ਲਹਿ ਜਾਂਦੇ, ਪੱਥਰ ਤੋਂ ਛੇਤੀ ਲਹਿ ਜਾਂਦੀ ਹੈ।
ਤਾਂ ਔਖਾ ਵਾਲਾ ਹੁੰਦਾ।
ਤਾਂ ਹਾਂ, ਤਾਂ ਬਾਹਲਾ
ਛੱਤ ਰੰਗ ਦੀ।
ਛੱਤ ਤੇ ਇੱਕ ਧੂੰਆਂ ਜੰਮਿਆ ਕਰਕੇ ਤਾਂ ਹੀ ਪੱਥਰ ਤੇ ਛੇਤੀ ਲਹਿੰਦਾ ਹੈ। ਲਓ ਬਈ, ਸੇਵਾਦਾਰ ਲੱਗੇ ਪਏ ਆ। ਪਾਣੀ ਪੀ ਕੇ ਹਟੇ ਆ ਹੁਣ, ਪਾਣੀ ਮੰਗਾਇਆ ਸੀ Water ਕੂਲਰ 'ਚ ਤੇ ਹੁਣ ਫੇਰ ਲੱਗ ਗਏ ਆ। ਉਹ ਤਾਂ ਧਰਮਾ ਕਰੀ ਜਾਂਦਾ, ਉਹ ਬਹੁਤ ਕਰਦਾ ਤੇ ਕਰਦਾ ਹੈ ਥੋੜਾ। ਇੱਧਰ ਬਈ ਪੂਰੀ ਜੀ ਕਰੀ ਜਾਂਦੇ ਵੀ ਸੇਵਾ,
ਹਾਂ ਬਾਬਾ ਜੀ।
ਸੇਵਾ ਕਰੀ ਜਾਂਦੇ ਜੀ। ਆ ਪੱਥਰ ਦੇ ਵੀ ਕਾਲਸ ਬਹੁਤ ਲੱਗੀ ਵੀ ਸੀ, ਇਹ ਵੀ ਲਾਈ ਜਾਂਦੇ ਹੁਣ। ਲਓ ਜੀ, ਚੱਲੀ ਜਾਂਦੀ ਸੇਵਾ, ਅੱਧਾ ਕਰਤਾ, ਬਹੁਤ ਜ਼ਿਆਦਾ ਕਾਲਸ ਲੱਗੀ ਵੀ ਆ। ਇੱਧਰ ਆਪਣੇ ਪੁਰੀ Sahib ਜੀ ਲੱਗੇ ਪਏ ਆ ਬਾਰੀਆਂ। ਬਸ ਇਹ ਸਾਰਾ ਅਸੀਂ ਕਰਤਾ, ਆ ਵੀ ਕਰਤਾ, ਪੋਚਾ ਲਾਤਾ ਸੀਗਾ ਇੱਥੇ, ਬਸ ਕੱਲਾ ਤਾਂ ਵਾਲਾ ਰਹਿ ਗਿਆ ਹੁਣ। ਜਦੋਂ ਤਾਂ ਵਾਲਾ ਨਿਬੜ ਗਿਆ ਫਿਰ ਬਸ ਧੋ ਦੇਣਾ ਸਾਰਾ। ਆਹ ਅਸੀਂ ਸਾਰੇ ਮਾਰਤੇ ਸੀਗੇ ਉਦੋਂ, ਇਹਨਾਂ ਬਾਰਾਂ ਤੇ ਵੀ ਵੱਜਿਆ ਵਾ ਸਾਰੇ, ਇੱਧਰ ਅੰਦਰ ਵੀ ਵੱਜਿਆ ਵਾ, ਇੱਧਰ ਪੱਥਰ ਤੇ ਵੀ ਵੱਜਿਆ ਲੀੜਾ, ਅੰਦਰ ਵੀ ਵੱਜਿਆ ਸਾਰੇ। ਬਸ ਤੇ ਆ ਜਦੋਂ ਆ ਹੋ ਗਈ ਤਾਂ ਉਹ ਫਿਰ ਤਾਂ ਉਹ ਬਸ ਧੋ ਦਾਂਗੇ, ਸਾਰਾ ਧੋ ਦਾਂਗੇ ਥੱਲੇ ਤਾਈਂ।
ਉਹ ਬਾਹਰ ਪਾਣੀ ਕੱਢਦੇ।
ਲੋ ਜੀ, ਚਾਹ ਨਾਲ ਸਮੋਸੇ ਆ ਗਏ ਸੇਵਾਦਾਰਾਂ ਵਾਸਤੇ।
ਚਾਹ ਤੇ ਸਮੋਸੇ।
ਪੂੜਾ ਪ੍ਰਸੰਨ ਆ ਪੂਰੀ ਸਾਡਾ।
ਉਹ ਬਾਹਰ ਵੀ ਨਹੀਂ ਪਾਣੀ ਕੱਢਦੇ ਹਾਂ ਸਾਹਿਬ। ਹਾਂ ਬਾਬਾ।
ਆ ਦੋ ਹੋਰ ਲਗਾਣੇ ਰਵੀ ਨੇ।
ਅਗੇ ਧਰਮਾਂ ਨਾਲ ਆਏ ਜਾਂਦੇ ਅੰਦਰ ਰੋਡਵੇਜ ਵਾਲੀ ਬੱਸ ਜਾਂਦੀ ਹੁੰਦੀ ਰੋਡ ਤੇ।
ਬਾਹਰ ਵੀ ਆਈ ਆਉਣੇ। ਲਾਲੀ ਆਇਆ ਫੁੱਲ ਰੱਖਣ।
ਲਓ ਜੀ, ਲਾਲੀ ਆਇਆ ਫੁੱਲ ਰੱਖਣ। ਚਲੋ ਰੱਖ ਦੋ ਜੀ।
ਆ ਰਾਸ ਤਾਰਨੀ ਤਾਂ ਮੈਨੂੰ ਪਾ ਦਿਓ, ਮੈਂ ਉੱਧਰ ਜਾਣਾ ਚੀਜ਼ਾਂ, ਮੈਂ ਸੂਏ 'ਚ ਤਾਰ ਦੂੰਗਾ ਤੁਹਾਡਾ।
ਲਾਲੀ ਜਾਇਜ਼ਾ ਲੈਣ ਆਇਆ ਵੀ ਕਿਵੇਂ ਕਰ ਰਹੇ ਮੁੰਡੇ ਕੰਮ ਸਾਰਾ,
ਹਾਂ, ਚੈਕਿੰਗ ਕਰਨ ਆਇਆ।
ਹੈਗਾ ਕੋਈ ਰਾਸ਼ਨ ਪੰਪ?
ਚੈਕਿੰਗ ਕਰਨ ਆਇਆ। ਹਾਂ।
ਸੀਨੀਅਰ ਬੰਦਾ ਪੂਰਾ। ਲਓ ਜੀ, ਕਰੀ ਆਉਂਦਾ ਮੁੰਡਾ ਤਾਂ ਦਾ ਆਉਂਦਾ। ਉਹ ਉਥੇ ਰਹਿ ਗਿਆ ਥੋੜਾ ਜਿਹਾ ਤੇ ਇੱਥੋਂ ਲੈ ਕੇ ਇੱਧਰ ਰਹਿ ਗਿਆ ਇੰਨਾ। ਛੱਤ ਕੇ ਐਂ ਜੇ ਬਣ ਗਈ। ਪਹਿਲਾਂ ਬਾਹਲੀ ਕਾਲਸ ਸੀਗੀ ਤੇ ਇਹ ਤੇ ਰੰਗ ਕਰਾਂਗੇ ਜਦੋਂ ਹੁਣ ਫ੍ਰੀ ਟਾਈਮ ਹੋਇਆ। ਇੱਧਰੋਂ ਵਧੀਆ ਬਣਾਤਾ, ਪੱਥਰ ਸਾਰਾ ਓਕੇ ਬਣਾਤਾ, ਕੱਲੀ ਛੱਤ ਹੈ, ਫਿਰ ਰੰਗ ਕਰਕੇ ਕਾਲਸ ਵਿੱਚ ਵੜ ਜਾਂਦੀ ਹੈ। ਆਹ ਪੱਥਰ ਥੱਲੇ ਦਾ ਵੀ ਸਾਫ਼ ਕਰ ਦਾਂਗੇ, ਤਾਂ ਵਾਲਾ ਵੀ ਹੋਈ ਜਾਂਦਾ। ਇੱਧਰ ਧਿਆਨ ਰੱਖੀ ਸ਼ੇਰਾ ਕਿਤੇ ਇੱਧਰ ਪੱਖੇ ਲਈ।
ਲੋ ਜੀ, ਲਾਗੇ ਫਰਸ਼ਾਂ ਸਾਫ਼ ਕਰਨ ਮੁੰਡੇ, ਤਾਂ ਉਹਦਾ ਕਰਤਾ ਸਾਫ਼।
ਤਾਂ
ਹਾਂ ਹਾਂ
ਵਾਈਪਰ ਮਾਰ ਕੇ ਬਾਹਰ ਪਾਣੀ ਜਿਹੜਾ ਗੰਦਾ ਪਾਣੀ ਕੱਢ ਦੇਣਾ ਸਾਫ਼, ਫਲ ਫਲ ਪਾਣੀ ਵਿੱਚ।
ਹਾਂ। ਤੇ ਆਹ ਪੱਖੇ ਰਹਿ ਗਏ ਗੱਲੇ, ਪੱਖੇ ਕਰ ਦਿੰਦਾ ਮੈਂ ਤੇ ਫਰਸ਼ ਧੋ ਦਿੰਦੇ ਆ। ਹਾਂ, ਇਹਨਾਂ ਦਾ ਫਿਲਹਾਲ ਪੱਥਰ ਤੇ ਆਹ ਛੱਤ ਦਾ ਬਣਾ ਲਈ ਸਰਾ, ਉਹ ਥੋੜੀ ਕਾਲਸ ਵਿੱਚ ਵੜੀ ਵੀ ਆ, ਉਹ ਰੰਗ ਨਾਲ ਸੈੱਟ ਹੋਊਗੀ। ਕਰਤੀਆਂ ਸਾਫ਼ ਫਰਸ਼ਾਂ ਤੇ ਫੋਟੋਆਂ ਫਾਟੋਆਂ ਲਾਈ ਜਾਂਦੇ ਆ। ਮੀਤਾਪੁਰੀ ਪੇਂਟਰ ਇੱਥੇ ਆ।
ਚਲੋ ਜੀ, ਲਓ ਜੀ, ਫੋਟੋਆਂ ਸਜਾ ਲਈਆਂ ਤੇ ਆਪਾਂ ਪੱਖੇ ਵੀ ਸਾਫ਼ ਕਰੀ ਜਾਂਦੇ ਸੀਗੇ।
ਤੇ ਆਹ ਦਾ ਕਰਤੇ ਉਹ ਰਹਿ ਗਏ।
ਉਹ ਫੋਟੋ ਬਸ ਜੀ
ਫਿਲਹਾਲ ਸਹੀ ਆ ਪੂਰੀ ਗੱਲਬਾਤ ਆ।
ਲਓ ਜੀ, ਸੇਵਾ ਸੇਵਾ ਆਈ ਆ ਨਿੰਬੂ ਪਾਣੀ ਦੀ।
ਹਾਂਜੀ।
ਪਹਿਲਾਂ ਪਾਣੀ ਦੂਜਾ ਸੀਗਾ, ਨਿੰਬੂ ਪਾਣੀ ਬਣਾ ਕੇ ਲਿਆਏ।
ਹਾਂ, ਸਪੈਸ਼ਲ ਪੂਰੀ ਵਾਸਤੇ ਗਰਮੀ ਮੰਨੀ ਖੜਾ ਚੁੱਬਰ।
ਲਓ ਜੀ, ਸਾਰੀ ਸਾਫ਼ ਸਫਾਈ ਹੋ ਗਈ। ਆ ਵਾਈਪਰ ਮਾਰੀ ਜਾਂਦੇ ਬਈ, ਵਾਈਪਰ ਮਾਰ ਕੇ ਤੇ ਬਸ ਉਹ ਤਾਂ ਵੀ ਵਾਈਪਰ ਮਾਰਦੇ ਸੀ, ਚੁੱਲ੍ਹੇ ਰੱਖ ਜਾਣੀ। ਇੱਧਰ ਵੀ ਵਾਈਪਰ ਵੱਜ ਗਿਆ ਸਾਰੇ ਪਾਣੀ। ਬਸ ਹੁਣ ਮਾਤਾ ਜੀ ਦੇ ਚੁੱਲ੍ਹੇ ਰੱਖਦੇ ਆ। ਚੁੱਲ੍ਹੇ ਰੱਖ ਕੇ ਤੇ ਬਸ ਫਿਰ ਉਹ ਬਾਹਰੋਂ ਰਹਿੰਦਾ ਵਾ ਥੋੜ੍ਹਾ ਜਿਹਾ, ਉਹ ਧੋ ਦਾਂਗੇ।
ਲੋ ਜੀ, ਸਫਾਈ ਕਰਤੀ ਸਾਰੇ ਤੇ ਚੁੱਲ੍ਹੇ ਰੱਖਦੇ ਹੁਣ ਮਾਤਾ ਦੇ।
ਲਓ ਜੀ, ਫੁੱਲ ਰਹਿ ਗਏ ਸੀਗੇ, ਹੁਣ ਮੀਤਾਪੁਰੀ ਰੱਖ ਰਹੇ ਆ ਫੁੱਲ। ਬਸ ਸਾਰਾ ਰੱਖਤਾ। ਇੱਥੇ ਟਾਈਮ ਪੀਸ ਸੀਗੇ ਦੋ, ਉਹ ਵੀ ਰੱਖਦੇ ਇੱਥੇ। ਆ ਬਾ ਫੁੱਲ ਰੱਖ ਦੇਣੇ ਆ ਹੁਣ। ਇੱਧਰ ਫੋਟੋਆਂ, ਉੱਧਰ ਤਾਂ ਫੋਟੋਆਂ ਹੋ ਗਈਆਂ। ਪੱਖਾ ਵੀ ਸਾਫ਼ ਕਰਤਾ ਜੀ, ਛੱਤ ਵੀ ਸਾਫ਼ ਹੋ ਗਈ। ਪੂਰੀ ਨਹੀਂ ਹੋਈ ਪਰ ਉਨੀ ਕੁ ਹੋ ਗਈ। ਚੱਲ ਜਿੰਨਾ ਲਾ ਸਕਦੇ ਸੀ ਉਨਾ ਲਾਤਾ। ਬਾਕੀ ਤਾਂ ਇਹ ਰੰਗ ਹੋ ਕੇ ਸਹੀ ਹੋਊਗਾ, ਕਿਉਂਕਿ ਕਾਲਸ ਬਹੁਤ ਜੰਮੀ ਵੀ, ਜ਼ਿਆਦਾ ਪੱਕੀ ਜੰਮੀ ਵੀ ਹੈ, ਲਹਿੰਦੀ ਨਹੀਂ। ਲਓ ਜੀ, ਸਮਾਪਤੀ ਵੱਲ ਵਧਦੇ ਹੋਏ ਅੰਦਰੋਂ ਸਾਰਾ ਕਰਤਾ, ਸਾਰੀ ਸਮਾਪਤੀ ਕਰਤੀ। ਸਮਾਨ ਜਿਹੜਾ ਸੀਗਾ ਉਹ ਸਾਰਾ ਸਾਂਭਤਾ। ਪੱਖੇ ਚੱਲੀ ਜਾਂਦੇ ਵੀ ਸੁੱਕ ਜੂਗਾ ਸਾਰਾ। ਉੱਪਰੋਂ ਉੱਪਰੋਂ ਸਾਰੇ ਕਿਤੋਂ ਲਾਤਾ। ਆ ਕੁਰਸੀਆਂ ਰੱਖਤੀਆਂ ਸਾਰਾ, ਹੁਣ ਮੇਰੇ ਚੁੱਲ੍ਹੇ ਰੱਖ ਦਿੱਤੇ। ਤੇ ਹੁਣ ਬਸ ਇੱਧਰ ਆਹ ਰਾਹ ਵੀ ਸਾਰਾ ਸਾਫ਼ ਕਰਤਾ। ਉਹ ਰਹਿ ਗਿਆ ਬਸ ਥੋੜ੍ਹਾ ਜਿਹਾ, ਆਹ ਰਹਿ ਗਿਆ ਬਸ। ਕਰੀ ਜਾਂਦੇ ਮੁੰਡੇ ਲੱਗੇ ਪਏ ਆ, ਆਪਾਂ ਵੀ ਕਰੀ ਜਾਂਦੇ ਨਾਲ ਹੀ। ਆ ਉੱਪਰ ਆਏ ਸੀਗੇ, ਬਾਹਰ ਖੁੱਲਿਆ ਪਿਆ ਸੀ, ਲਾਉਣ ਆਏ ਸੀਗੇ ਤੇ ਬਾਹਰ ਖੁੱਲ੍ਹਾ ਹੀ ਪਿਆ ਸੀ। ਲਓ ਜੀ, ਸਾਰਾ ਹੋ ਗਿਆ ਸੀਗਾ, ਸਮਾਪਤੀ ਕਰਤੀ। ਬਸ ਹੁਣ ਭੇੜ ਤਾਂ ਗੇਟ ਲਾਤਾ ਕੇਰਾਂ। ਦੱਸੋ ਕਿਵੇਂ ਲੱਗਿਆ Vlog? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ।